ਉਰੇ ਜਦ ਦੀ ਸਾਧ ਸੰਗਤ ਬੋਲ ਦੀ ਮਟਭਾਗੀ ਹੈ ਇਸ ਸਰਕਾਰ ਨੇ ਸਤਿਗੁਰੂ ਗਿਆਨनाथ ਮਹਾਰਾਜ ਜੀ ਨੇ ਚਰਨ ਪਾਏ ਤੇ ਮੈਨੂੰ ਵੀ 1 ਵਜੇ ਕੋਈ ਕੋਈ ਨੰਗਰਿਆ ਜਿੱਥੇ ਜਿੱਥੇ ਸਤਿਗੁਰੂ ਗਿਆਨनाथ ਮਹਾਰਾਜ ਜੀ ਨੇ ਆਪਣੇ ਚਰਨ ਪਾਏ ਇਹ ਮੋਨ ਮਟਭਾਗੀ ਸੰਗਤ ਹੈ ਜਿਸ ਤਰ੍ਹਾਂ ਇਹ ਸਤਲੁਜ ਗੁਰੂ ਨਾਨਕ ਮਹਾਰਾਜ ਜੀ ਵੀ ਇੱਥੇ ਆਉਂਦੇ ਰਏ ਸਾਧ ਸੰਗਤ ਨੂੰ ਜੋੜਦੇ ਰਏ ਪਰ ਹੁਣ ਸਮਾਜ ਦਾ ਦੇਖਣ ਦੇ ਵਿੱਚ ਆ ਰਿਹਾ ਹੈ ਜਿਹੜੀਆਂ ਘਰੇ ਬੰਨੀਆਂ ਬਣ ਜਾਂਦੀਆਂ ਉਹ ਸਮਾਜ ਨੂੰ ਮਾੜਦਾ ਹੈ ਕਿ ਕਰੀਆ ਪੰਡਰਦਾ ਇੱਥੇ ਤੋਂ ਚੀਜ਼ ਪਾਈ ਨਹੀਂ ਜਾਈ ਨੀ ਜੀ ਚੀਜ਼ ਹੋ ਗਈ ਇੰਨੇ ਵੇਲੇ ਮਾਣਵਿਸ਼ਾਲੇ ਆਣਗੇ ਇੱਥੇ ਚੱਲ ਪਾਏ ਆਉਣ ਤੇ ਉਹ ਉਹ ਜਗ ਬਈਸ ਜੋ ਇਤਿਹਾਲੇ ਦੇ ਕਰਦੇ ਵਿੱਚ ਆ ਰਿਹਾ ਪਰ ਮੇਰੀ ਸਾਸ ਸੰਗਧੀ ਨੂੰ ਵੇਦਗੀ ਹੈ ਇਤਨ ਉਹ ਹੀ ਪੜ ਧਰਮ ਦਾ ਸਾਰੇ ਸਤਕਾਰ ਜੋ ਹੈ ਪਰ ਜਿਹੜੇ ਧਰਮ ਵਿੱਚ ਜਿੱਥੇ ਵੀ ਸਤਿਗੁਰਾਂ ਨੇ ਸਾਨੂੰ ਭੇਜ ਦਿੱਤਾ ਹੈ ਇਧਰ ਉਧਰ ਪਟਕਣ ਦੀ ਲੋੜ ਨਹੀਂ ਪਟਕਦਾ ਉਹ ਹੀ ਜਿਹੜਾ ਗੁਰੂ ਦਾ ਵਾਜਾ ਬਾਣੀ ਦਾ ਵਾਜਾ ਹੈ ਉਸੀ ਦਾ ਬਹੁਤ ਮਨ ਭਾਗਿਆ ਤੁਹਾਨੂੰ ਇਹ ਵਡੇ ਰੂਮਾਂ ਨੇ ਇਤਿਹਾਸ ਦੇ ਤੁਹਾਡੇ ਮਨਗਰ ਦੇ ਚੱਲ ਮਾਰੇ ਇਸ ਲਈ ਬੇਨਤੀ ਹੈ ਕਿ ਇਧਰ ਉਧਰ ਭਟਕਣ ਦੀ ਲਜਾਏ ਗੁਰਮੁਣੇ ਸ਼ਬਦ ਨਾਲ ਜਿਹੜੋ ਬਾਣੀ ਦੇ ਨਾਲ ਜਿਹੜੋ ਸਾਰਾ ਸਗ ਦੇਖ ਤੇ ਬੜੀ ਆ ਬਾਣੀ ਤੋਂ ਕੋਈ ਸ਼ਬਦ ਨਹੀਂ ਕੋਈ ਸੇਵਾਦਾਰੀ ਤੇ ਮਿਲਣੀ ਜਿਹੜੇ ਸ਼ਬਦ ਦਾ ਅਮਸ਼ੋਕ ਨਹੀਂ ਜਾ ਸਕੀ ਗੁਰੂ ਬਿਨਾ ਗੱਲ ਜੀ ਤੇ ਛਾ ਬਿਨਾ ਪਾਣੀ ਇਸ ਲਈ ਗੁਰੂ ਵਾਲੇ ਬਣ ਕੇ ਗੁਰੂ ਦੇ ਨਾਲ ਜੁੜੋ ਸਤਗੁਰੂ ਗਿਆਨ ਨੰਦ ਮਹਾਰਾਜ ਜੀ ਜਿਨ੍ਹਾਂ ਨੇ ਪਿੰਡਾਂ ਪਿੰਡਾਂ ਨਗਰਾਂ ਨਗਰਾਂ ਵਿੱਚ ਜਾ ਕੇ ਧਰਮ ਦਾ ਪ੍ਰਚਾਰ ਕੀਤਾ ਧਰਮ ਦੀ ਸਾਵਨਾ ਇਹ ਹਲਦੇ ਸਮਾਏ ਸਤਗੁਰ ਗਿਆਨ ਨਾ ਮਹਾਰਾਜ ਜੀ ਦੇ ਦਰਸਾਏ ਮਾਰਗ ਤੇ ਚੱਲਣਾ ਹੈ ਸਤਗੁਰ ਗਿਆਨ ਨਾ ਮਹਾਰਾਜ ਜੀ ਨੇ ਸਾਰੀ ਕੋ ਵਾਸਤੇ ਸਾਡੇ ਧਰਮ ਵਾਸਤੇ ਅਹਿਤਾਇਤ ਮੰਨਿਆ ਦਿੱਤੀਆਂ ਪੁਰਾਣੇ ਇਤਿਹਾਸ ਜਿਹੜੇ ਕਮੇਂ ਗਵਾਨੀ ਹੈ ਗੁਰੂ ਗਿਆਨ ਨਾ ਮਹਾਰਾਜ ਜੀ ਜੋ ਤੀਰਥ ਵਾਸਤੇ 81 ਦਿਨ ਦੀ ਯਾਤਰਾ ਜੋਨ ਨੋ ਦਾ ਸਰਵੋਤਮ ਦਾ ਅਸਮੇਲਾ ਆ ਰਿਹਾ ਹੈ ਸਾਰੇ ਇਸਹਾਸ ਸੰਗਤ ਜੀ ਨੂੰ ਬੇਨਤੀ ਹੈ ਵੀ ਆਪਣੇ ਇਤਿਹਾਸ ਦੇ ਨਾਲ ਜੁੜੋ ਜੋ ਸਾਡੇ ਗੁਰੂਆਂ ਨੇ ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਸਾਡੀ ਗੋਮਾਸ ਦੀਆਂ ਕੁਰਬਾਨੀਆਂ ਕੀਤੀਆਂ ਜੋ ਸਾਨੂੰ ਇਤਿਹਾਸ ਦੇ ਗਏ ਨੇ ਉਸ ਤੇ ਅੱਜ ਮੇਰਾ ਸਾਨੂੰ ਦੁਨੀਆਂ ਕਰ ਰਿਹਾ ਹੈ ਤਾਈ ਨਰਦੀ ਕਾ ਜਿਹੜੀ ਅੱਗੇ ਨਾ ਬਾਕੀ ਹੋ ਸਾਰੇ ਗੁਰੂ ਮਾਨੇ ਸਾਜੂ ਗ੍ਰੰਤਰੀ ਦੇਤਾ ਪੰਥ ਕੀ ਦੇਤਾ ਦਸੰਤਰੀ ਦੇਤਾ ਹੁਣ ਮੰਨਣਾ ਸੰਤਾਂ ਦੇ ਚਾਰਾਂ ਨੂੰ ਉਹਨਾਂ ਦੀ ਗੱਲ ਨੂੰ ਸਮਝਣਾ ਇਹ ਤੁਹਾਡੇ ਹੱਥ ਵਿੱਚ ਹੈ ਗੁਰੂ ਮਾਨੇ ਨੀਤਾ ਵੱਡਾ ਸਾਨੂੰ ਗ੍ਰੰਤਰੀ ਦੇਤਾ ਸਤਿਗੁਰੂ ਪੂਰਨਨਾਥ ਮਹਾਰਾਜ ਜੀ ਨੇ 35 ਸਾਲ ਨਾਲ ਅੱਜ ਦੇ ਸਮੇਂ ਵਿੱਚ 35 ਸਾਲ ਜੋ ਬੰਦਾ ਮੈਂ ਕਿਹਨਾਂ ਪੱਲੇ ਲੱਗਦੀ ਹੋਈ ਉਹਨਾਂ ਨੇ ਆਪਣਾ ਅੰਦਾਜ਼ ਜੀਵਨ ਲਾ ਕੇ ਸਾਡੀ ਮੋਹਨ ਗੰਦ ਲੈ ਕੇ ਇਸ ਆਦਾਂ ਪਰ ਜਿਹੜੇ ਬੰਦੇ ਅਸੀਂ ਬਾੜੀ ਦੇ ਨਾਲ ਗੜੀਏ ਆਪਣੇ ਧਰਮ ਦੀ ਆਪਣੇ ਗੁਰੂ ਜੀ ਦਾ ਗੁਰੂ ਜੀ ਦਾ ਲਈ ਇਹ ਸਾਸ ਸੰਗੀ ਨੂੰ ਬੇਤਨੀ ਹੈ ਹੁਣ ਜਿਹੜਾ 9 10 ਵਰ ਰੀ ਦਾ ਮੇਲਾ ਆ ਰਿਹਾ ਉੱਥੇ ਰੁਮਾ ਮਾਰ ਕੇ ਪਹੁੰਚੋ ਵੀ ਮਾਰ ਦੀ ਸ਼ੋਭਾ ਨੂੰ ਵਧਾਓ ਜੋ ਨਾਲੀ ਮਹਾਰਾਜ ਕੀ ਜੈ ਸਵਸਾ ਸੰਗਤ ਕੀ ਮਹਾਰਾਜ ਜੀ ਇਸ ਨਗਰ ਤੇ ਮਿਹਰ ਪ੍ਰਿਆਸ ਹੱਥ ਰੱਖੋ ਜੀ ਕੰਮ ਨਹੀਂ ਮੱਥਾ ਟਿਕਾ ਗਿਆਂ ਸਾਰਾ ਕੋਈ ਇਸ ਏਰੀਆ ਆ ਗਿਆ ਤੇ ਹੋਰ ਕੀ ਰਹਿ ਗਿਆ ਨਗਰ ਨੂੰ ਪੂਰੀ ਬੇਤੀ ਹੈ ਮਹਾਰਾਜ ਨਗਰ ਨੂੰ ਬੇਤੀ ਹੈ ਕਿਰਪਾ ਕਰੀਂ